ਬਾਈ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਠੀਕ ਠਾਕ ਹੋ ਸਾਰੇ ਭਰਾ ਤੇ ਜਾਨਵਰ ਵਧੀਆ? ਕਈ ਦਿਨ ਹੋ ਗਏ ਬਾਈ ਵੀਡੀਓ ਨਹੀਂ ਪਾਈਆਂ ਆਪਾਂ, ਥੋੜ੍ਹੇ ਜਿਹੇ ਬਿਜੀ ਸੀਗੇ ਤੇ ਠੰਡ ਬਹੁਤ ਪਈ ਹੈ। ਤੇ ਤੁਹਾਨੂੰ ਖੁੱਡਿਆਂ ਦੇ ਹਾਲ ਦਿਖਾਉਣੇ ਆ, ਕਬੂਤਰ ਆਂਡਿਆਂ ਤੇ ਨਹੀਂ ਬਹਿੰਦੇਗੇ ਤੇ ਕੋਈ ਲਾਉਣੇ ਆ ਖੁੱਡਿਆਂ ਦੇ ਵਿੱਚ ਸਲਾਬ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਆਹ ਦੇਖੋ ਸਲਾਬ ਦੇਖੋ ਕਿੰਨੀ ਕਿੰਨੀ ਫੜੀ ਪਈ ਹੈ। ਕਬੂਤਰ ਸਾਰੇ ਕਈ ਬੈਠੇ ਆਂਡਿਆਂ ਤੇ, ਤੇ ਆਹ ਅੰਡੇ ਤੇ ਵੀ ਬੈਠੇ, ਉਹ ਜੋੜੀ ਬੈਠੀ ਆਂਡਿਆਂ ਤੇ। ਤੇ ਇੱਧਰਲੇ ਖੁੱਡੇ 'ਚ ਸਲਾਬ ਬਹੁਤ ਜ਼ਿਆਦਾ। ਆਹ ਦੇਖੋ, ਐਂ ਤਾਂ ਸਾਫ਼ ਕੀਤੇ ਸੀ ਖੁੱਡੇ ਤੇ ਆਹ ਵੀ ਆਂਡੇ ਤੇ ਨਹੀਂ ਬਹਿੰਦੇ ਗੇ ਗਿੱਲ ਦਾ ਕਰਕੇ। ਬਾਕੀ ਕਬੂਤਰ ਤਾਂ ਬੈਠੇ ਹੋਏ ਆ। ਆਹ ਦੇਖੋ ਇੱਧਰ ਆਂਡੇ ਲਾਈ ਬੈਠੀ ਤਾਂ। ਕਰਦੇ ਕੋਈ ਜੁਗਾੜ ਲਾਉਣੇ ਆ। ਆ ਰਿਹਾ ਚੁੱਲ੍ਹਾ ਗਰਮ ਗਰਮ ਸੀਗਾ, ਅੱਗ ਬਾਲੀ ਸੀ, ਇਹਦੇ ਥੱਲੋਂ ਮਿੱਟੀ ਕੱਢੀ ਆ ਨਿੱਘ ਵਾਲੀ ਤੇ ਆਪਾਂ ਉਹ ਮਿੱਟੀ ਰਲਾ ਕੇ ਵਿੱਚ ਤੇ ਆਹ ਮਿੱਟੀ ਆਪਾਂ ਬਣਾਤੀ ਸੁੱਕੀ ਸੁੱਕੀ ਵਧੀਆ। ਤੇ ਥੋੜ੍ਹੀ ਜਿਹੀ ਮਤਲਬ ਸਵਾਹ ਤੱਤੀ ਸੀ ਮਿੱਟੀ ਤੇ ਵਿੱਚ ਆ ਮਿਕਸ ਕਰ ਲਈ ਰੇਤਲੀ ਮਿੱਟੀ। ਆਹ ਦੇਖੋ, ਆਹ ਛਾਨਣੇ ਨਾਲ ਛਾਣ ਕੇ ਤੇ ਇਹਨੂੰ ਰਲਾ ਤਾ ਚੰਗੀ ਤਰ੍ਹਾਂ। ਤੇ ਇਹ ਸਾਫ਼ ਕਰਨ ਵਾਲਾ, ਇਹ 'ਚ ਵੀ ਬਹੁਤ ਜ਼ਿਆਦਾ ਗਿੱਲ ਆ ਤੇ ਇਹ ਵੀ ਤੁਹਾਨੂੰ ਸੁੱਕਾ ਬਣਾਉਣੇ ਆ ਪੂਰਾ। ਇਹਨਾਂ ਦੀਆਂ ਬਿੱਠਾਂ ਬੁੱਠਾਂ ਸਾਰੀਆਂ ਚੱਕ ਦਿੰਨੇ ਆ।
ਗਿੱਲ ਤਾਂ ਫਿਰ ਵੀ ਹੁੰਦੀ ਹੈ, ਧੁੱਪਾਂ ਲੱਗਣੀਆਂ ਤਾਂ ਖੁੱਡੇ ਠੀਕ ਹੋਣਗੇ। ਸਲਾਬ ਫੜੀ ਖੜੇ ਥੱਲੋਂ ਜਮਾਂ। ਆਹ ਹੁਣ ਸੁੱਕੀ ਮਿੱਟੀ ਹੈ ਤੇ ਆਪਾਂ ਲਾਵਾਂਗੇ ਹੁਣ, ਲਾਰਾਂਗੇ ਇਹਨੂੰ। ਸੈੱਟ ਰਹਿਣਗੇ ਖੁੱਡਾ, ਜ਼ਿਆਦੇ ਠੰਡਾ ਨਹੀਂ ਹੋਣਾ ਗਾ ਮਿੱਟੀ ਨਾਲ, ਸਲਾਬ ਵੀ ਫੜੂਗਾ ਇੰਨੀ। ਇਹ ਤਾਂ ਸਾਰੀ ਥੱਲੇ ਗਿੱਲ ਹੋ ਜਾਂਦੀ ਜਮਾਂ। ਕਬੂਤਰ ਵੀ ਸੈੱਟ ਰਹਿਣਗੇ, ਬਸ 2 ਕੁ ਮਹੀਨੇ ਰਹਿ ਗਏ ਬਾਜ਼ੀਆਂ ਦੀ ਵੀ ਸਾਂਭ ਸੰਭਾਈ ਕਰ ਲਈਏ। ਬਿਮਾਰ ਬਮੂਰ ਹੋ ਗਏ ਤਾਂ ਫਿਰ ਦਿੱਕਤ ਆਊਗੀ। ਅਜੇ ਤਾਈਂ ਤਾਂ ਸਹੀ ਹੈ ਜਾਨਵਰ ਜਮਾਂ ਆਪਣੇ। ਆ ਜਾਨਵਰ ਵੀ ਬਈ ਛੱਡਣ ਵਾਲੇ ਆਪਣੇ ਸਾਰੇ ਸੈੱਟ ਆ, ਹਜੇ ਤਾਈਂ ਤਾਂ ਕੋਈ ਬਿਮਾਰੀ 'ਚ ਨਹੀਂ ਆਇਆ ਹੈਗਾ। ਤੇ ਆ ਆਪਣਾ ਖੁੱਡਾ ਵੇਖੋ, ਰੈਡੀ ਕਰਤਾ। ਮਿਹਨਤ ਲੱਗੀ ਬਈ, ਸਿਰਫ ਅੱਧਾ ਘੰਟਾ ਲੱਗਿਆ ਤੇ ਅੱਧੇ ਘੰਟੇ 'ਚ ਆਪਾਂ ਹੁਣ ਪਰਲਾ ਖੁੱਡਾ ਵੀ ਨਾਲ ਦੀ ਨਾਲ ਹੀ ਕਰ ਦਾਂਗੇ। ਤੇ ਆਹ ਦੇਖੋ ਭਰਾ, ਠੀਕ ਹੈ, ਖੁੱਡਾ ਹੁਣ ਵੇਖ ਲਓ ਜਮਾਂ ਐਂ ਆਪਾਂ ਗਿੱਲ ਸੀ ਪੂਰੀ, ਪਰਲੇ 'ਚ ਵੀ ਸੀਗੀ ਤੇ ਆਹ ਖੁੱਡੇ 'ਚ ਵੀ ਹੈਗੀ ਹੈ ਵੇਖੋ। ਇਹ ਵੀ ਆਪਾਂ ਹੁਣ ਕਰ ਦਾਂਗੇ। ਆਹ ਵੱਡਾ ਖੁੱਡਾ ਆ ਗਿਆ ਇੱਧਰੋਂ ਤੇ ਇੱਧਰਲਾ ਨਾਲ ਤਾਂ ਆਪਾਂ ਕਰ ਹੀ ਦਿੱਤਾ ਪਹਿਲਾਂ ਵੀਡੀਓ 'ਚ ਤੁਹਾਨੂੰ ਦਿਖਾਤਾ। ਤੇ ਆਹ ਜਾਨਵਰ ਆ ਬਈ ਸਹੀ ਆ, ਤੰਦਰੁਸਤ ਆ, ਪ੍ਰਮਾਤਮਾ ਦੀ ਦਇਆ ਨਾਲ ਸੈੱਟ ਆ ਜਮਾਂ। ਪਰ ਆਹ ਵੇਖੋ, ਅੰਡਿਆਂ ਤੇ ਨਹੀਂ ਬਹਿੰਦੇ ਸੀ ਕਬੂਤਰ, ਦਿੱਕਤ ਆਈ ਜਾਂਦੀ ਸੀ ਕਬੂਤਰਾਂ ਨੂੰ, ਕਿਉਂ ਥੱਲੋਂ ਧਰਤੀ ਜ਼ਿਆਦੇ, ਅੰਦਰੋਂ ਠੰਡੀ ਸੀਗੀ ਤੇ ਠੰਡ ਹੀ ਇੰਨੀ ਪੈ ਚੁੱਕੀ ਹੈ, ਮੰਨ ਲਓ ਵੀ ਹਵਾ ਵੀ ਬਹੁਤ ਠੰਡੀ ਤੇ ਕਬੂਤਰ ਵੀ ਵਿਚਾਰੇ ਕੀ ਕਰਨ ਫਿਰ। ਤੇ ਤਾਂ ਕਰਕੇ ਬਈ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੇ ਭਰਾ ਬਣ ਕੇ, ਤੇ ਆਹ ਤਰੀਕਾ ਵਰਤ ਲਓ ਜੇ ਬਈ ਚੁੱਲ੍ਹੇ ਥੱਲੋਂ ਬਈ ਜਮਾਂ ਜਿਵੇਂ ਆਪਾਂ ਪਤੀਲਾ ਜਾਂ ਕਿਤੇ ਗਰਮ ਕਰਦੇ ਹਾਂ, ਉਹ ਮਤਲਬ ਵੀ ਜਦੋਂ ਅੱਗ ਉੱਗ ਸਾਰੀ ਚੱਕ ਕੇ ਥੋੜ੍ਹੀ ਛਾਣ ਲਓ ਜੇ, ਫਿਰ ਉਹਦੇ ਵਿੱਚ ਮਿੱਟੀ ਪਾ ਲਓ ਜੇ, ਠੰਡੀ ਹੁੰਦੀ ਹੈ ਮਿੱਟੀ ਤਾਂ ਉਹ ਵਧੀਆ ਕੋਸਾ ਜਿਹਾ ਬਣ ਜੂਗਾ ਜੁਗਾੜਮੈਂਟ। ਅਤੇ ਉਸ ਤੋਂ ਬਾਅਦ ਕੀ ਆ ਆਪਣੇ ਐਂ ਸਿੱਟ ਦਿਓ ਜੇ, ਅਤੇ ਕੁਛ ਮੰਨ ਲਓ ਵੀ ਠੀਕ ਹੋ ਜੂਗਾ। ਧੁੱਪਾਂ ਲੱਗਣਗੀਆਂ ਤਾਂ ਫੇਰ ਖੁੱਡੇ ਸੈੱਟ ਹੋਣਗੇ, ਨਹੀਂ ਤਾਂ ਫਿਰ ਬਈ ਬਿਮਾਰ ਹੋਣਗੇ ਕਬੂਤਰ। ਅਤੇ ਜਿਹੜੇ ਦੂਜੇ ਭਰਾ ਬਈ ਆਪਣੀ ਵੀਡੀਓ ਦੇਖਣਗੇ, ਤੇ ਆਹ ਦੇਖ ਲਓ ਜੀ ਬਈ ਆਪਣਾ ਸਿੰਪਲ ਜਿਹਾ ਤਰੀਕਾ, ਠੀਕ ਹੈ, ਆਪ ਹੀ ਕੀਤਾ ਆਪਾਂ ਸਾਰਾ। ਤੇ ਕਰ ਲਓ ਜੇ ਭਰਾ, ਠੀਕ ਹੈ। ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰੋ ਜੇ ਵੀਡੀਓ ਚੰਗੀ ਲੱਗੀ ਹੋਈ ਤਾਂ, ਠੀਕ ਹੈ ਭਰਾ। ਓਕੇ, ਅਗਲੀ ਵੀਡੀਓ ਲਿਆਵਾਂਗੇ ਤੁਹਾਡੇ ਵਾਸਤੇ ਜ਼ਰੂਰ। ਮਿੱਟੀ ਆਪਾਂ ਲੈ ਆਂਦੀ ਉਹੀ। ਆਹ ਦੇਖ ਲਓ ਬਈ, ਉੱਪਰ ਥੋੜ੍ਹੇ ਜਿਹੇ ਖੁੱਡਾ ਆਪਾਂ ਐਂ ਵਧੀਆ ਕਰਤਾ ਸੁੱਕਾ ਸੁੱਕਾ। ਤੇ ਇੱਕ ਆਹ ਹੋ ਗਿਆ ਆਪਣਾ ਖੁੱਡਾ। ਆਹ ਛੱਡਣ ਵਾਲੇ ਜਾਨਵਰ ਸਾਰੇ। ਧੁੱਪਾਂ ਨਿਕਲਦੀਆਂ ਨਹੀਂ ਪਈਆਂ ਜਮਾਂ ਹੀ, ਬੱਦਲਬਾਈ, ਧੁੰਦ ਬਹੁਤ ਜ਼ਿਆਦਾ। ਅੱਜ ਸੂਰਜ ਨਿਕਲਿਆ ਤੇ ਆਹ ਤਾਂ ਆਪਣਾ ਰੈਡੀ ਹੋ ਗਿਆ ਖੁੱਡਾ ਜਮਾਂ।